ਪਾ ਕੇ ਜੋ ਛੱਜ ਵਿੱਚ, ਪਾ ਕੇ ਜੋ ਛੱਜ ਵਿੱਚ ਛੰਡ ਦੇਵੇ ਦੁਨੀਆਂ 'ਚ, ਕਾਹਦਾ ਉਹ ਦੋਸਤ ਤੇ ਕਾਹਦਾ ਉਹ ਬੰਦਾ ਹੈ। ਲਾ ਕੇ ਜੋ ਯਾਰੀ ਨਿਭਾਵੇ ਫਿਰ ਤੋੜ ਤੀਕ, ਲਾ ਕੇ ਜੋ ਯਾਰੀ ਨਿਭਾਵੇ ਫਿਰ ਤੋੜ ਤੀਕ, 100 ਨਾਲੋਂ ਇੱਕ ਹੀ ਉਹ ਹੁੰਦਾ ਬੰਦਾ ਚੰਗਾ ਹੈ। 100 ਨਾਲੋਂ ਇੱਕ ਹੀ ਉਹ ਹੁੰਦਾ ਬੰਦਾ ਚੰਗਾ ਹੈ। ਕਿਸੇ ਦੀ ਗਰੀਬੀ ਦਾ ਉਡਾਵੇ ਜੋ ਮਜ਼ਾਕ ਸਦਾ, ਕਿਸੇ ਦੀ ਗਰੀਬੀ ਦਾ ਉਡਾਵੇ ਜੋ ਮਜ਼ਾਕ ਸਦਾ, ਕੱਦ ਭਾਵੇਂ ਉੱਚਾ ਪਰ ਕਿਰਦਾਰ ਦਾ ਉਹ ਨੰਗਾ ਹੈ। ਲੋੜਵੰਦਾਂ ਲਈ ਜਿਹੜਾ ਲੁਟਾ ਦੇਵੇ ਸਭ ਕੁਝ, ਲੋੜਵੰਦਾਂ ਲਈ ਜਿਹੜਾ ਲੁਟਾ ਦੇਵੇ ਸਭ ਕੁਝ, ਕੰਜੂਸ ਕਿਸੇ ਅਮੀਰ ਨਾਲੋਂ ਚੰਗਾ ਉਹ ਲਫੰਗਾ ਹੈ। ਕੰਜੂਸ ਕਿਸੇ ਅਮੀਰ ਨਾਲੋਂ ਚੰਗਾ ਉਹ ਲਫੰਗਾ ਹੈ। ਮਜਬੂਰੀ ਕਿਸੇ ਦੀ ਦਾ ਫਾਇਦਾ ਜੋ ਉਠਾਵੇ ਸਦਾ, ਮਜਬੂਰੀ ਕਿਸੇ ਦੀ ਦਾ ਫਾਇਦਾ ਜੋ ਉਠਾਵੇ ਸਦਾ, ਕਮੀਨਾ ਉਹ ਆਪ ਹੈ ਤੇ ਕਮੀਨਾ ਉਹਦਾ ਧੰਦਾ ਹੈ। ਕਿ ਡਿੱਗਦੇ ਨੂੰ ਬਾਹੋਂ ਫੜ ਸਹਾਰਾ ਦੇਵੇ ਸਦਾ ਜਿਹੜਾ, ਡਿੱਗਦੇ ਨੂੰ ਬਾਹੋਂ ਫੜ ਸਹਾਰਾ ਦੇਵੇ ਸਦਾ ਜਿਹੜਾ, ਇਹੋ ਜਿਹਾ ਇਨਸਾਨ ਹੁੰਦਾ ਘਰ ਵਿੱਚ ਗੰਗਾ ਹੈ। ਵਕਤ ਪਏ ਤੋਂ ਜੋ ਪੈਰ ਖਿਸਕਾਵੇ ਪਿੱਛੇ, ਵਕਤ ਪਏ ਤੋਂ ਜੋ ਪੈਰ ਖਿਸਕਾਵੇ ਪਿੱਛੇ, ਅਣਖ ਤਾਂ ਉਹਦੀ ਦਾ ਭੁਰਿਆ ਕੋਈ ਦੰਦਾ ਹੈ। ਦੂਜਿਆਂ ਦੇ ਘਰਾਂ ਵਿੱਚ ਪਾਵੇ ਜੋ ਪੁਆੜੇ ਸਦਾ, ਦੂਜਿਆਂ ਦੇ ਘਰਾਂ 'ਚ ਪੁਆੜੇ ਜੋ ਪਾਵੇ ਸਦਾ, ਇੱਕ ਦਿਨ ਉਹਦੇ ਘਰ ਜ਼ਰੂਰ ਹੁੰਦਾ ਦੰਗਾ ਹੈ। ਤਾਕਤ ਦੇ ਨਸ਼ੇ ਵਿੱਚ ਬਦਲੇ ਜੋ ਬਾਣੇ ਨਿੱਤ, ਤਾਕਤ ਦੇ ਨਸ਼ੇ ਵਿੱਚ ਬਦਲੇ ਜੋ ਬਾਣੇ ਨਿੱਤ, ਰਾਜਾ ਹੋਵੇ ਭਾਵੇਂ ਪਰ ਜ਼ਮੀਰ ਦਾ ਉਹ ਗੰਦਾ ਹੈ। ਸਿੱਧੂ ਜਿਹੜਾ ਅੜ ਜਾਵੇ ਹੱਕ ਸੱਚ ਨਿਆਂ ਲਈ, ਸਿੱਧੂ ਜਿਹੜਾ ਅੜ ਜਾਵੇ ਹੱਕ ਸੱਚ ਨਿਆਂ ਲਈ, ਡੰਡੇ ਉੱਤੇ ਉਹੀ ਚਾੜ੍ਹੇ ਜਿੱਤ ਵਾਲਾ ਝੰਡਾ ਹੈ। ਡੰਡੇ ਉੱਤੇ ਉਹੀ ਚਾੜ੍ਹੇ ਜਿੱਤ ਵਾਲਾ ਝੰਡਾ ਹੈ।
ਬਹੁਤ ਅੱਛਾ, ਬਹੁਤ ਅੱਛਾ ਸਿੱਧੂ ਸਾਹਿਬ।